ਪੰਜਾਬ ਦੇ ਵਿੱਚ ਲਗਾਤਾਰ ਵੱਡੀਆਂ ਘਟਨਾਵਾਂ ਵਾਪਰ ਰਹੀਆਂ ਨੇ। ਇਸੇ ਤਹਿਤ ਤਰਨ ਤਾਰਨ ਤੋਂ ਵੱਡੀ ਖਬਰ ਹੈ, ਜਿੱਥੇ ਇੱਕ ਨੌਜਵਾਨ ਨੂੰ ਗੋਲੀਆਂ ਮਾਰੀਆਂ ਗਈਆਂ ਨੇ। ਦੁਪਹਿਰ ਕਰੀਬ ਇਹ ਘਟਨਾ ਵਾਪਰੀ ਹੈ, ਜਿੱਥੇ ਬਾਈਕ ਸਵਾਰ ਪੰਦਰਾਂ ਨੌਜਵਾਨਾਂ ਨੇ ਰਣਜੀਤ ਸਿੰਘ ਉਰਫ ਰਾਣਾ ਨਾਮਕ ਨੌਜਵਾਨ ਨੂੰ ਗੋਲੀਆਂ ਮਾਰ ਦਿੱਤੀਆਂ। ਲਗਭਗ ਡੇਢ ਸਾਲ ਪਹਿਲਾਂ ਰਾਣਾ ਦੀ ਚਚੇਰੀ ਭੈਣ ਦੇ ਨਾਲ ਮੇਲੇ ਦੇ ਵਿੱਚ ਕਥਿਤ ਤੌਰ ਤੇ ਛੇੜਛਾੜ ਕੀਤੀ ਗਈ ਸੀ, ਬਦਲੇ ਦੇ ਵਿੱਚ ਮਾਫੀ ਮੰਗਵਾਈ ਗਈ ਸੀ। ਇਸੇ ਰੰਜਿਸ਼ ਕਾਰਨ ਹਮਲਾਵਰਾਂ ਨੇ ਰਾਣਾ ਨੂੰ ਮਾਰ ਦਿੱਤਾ ਅਤੇ ਮੌਕੇ ਤੋਂ ਫਰਾਰ ਹੋ ਗਏ। ਪੁਲਿਸ ਨੇ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਜਾਂਚ ਵੀ ਸ਼ੁਰੂ ਕਰ ਦਿੱਤੀ ਹੈ। ਦੱਸ ਦਈਏ ਕਿ ਇਸ ਮਾਮਲੇ ਤੋਂ ਬਾਅਦ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਹੈ, ਕਿਉਂਕਿ ਇਸ ਨੌਜਵਾਨ ਨੂੰ ਘੇਰ ਕੇ ਬਾਈਕ ਸਵਾਰਾਂ ਨੇ ਗੋਲੀਆਂ ਮਾਰੀਆਂ। ਹਾਲਾਂਕਿ ਇਸ ਤੋਂ ਬਾਅਦ ਹੁਣ ਪੁਲਿਸ ਇਸ ਮਾਮਲੇ ਦੇ ਜਾਂਚ ਦੇ ਵਿੱਚ ਜੁਟ ਗਈ ਹੈ, ਪਰ ਨੌਜਵਾਨ ਨੂੰ ਦਿਨ ਦਿਹਾੜੇ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ। ਮੌਕੇ ਤੋਂ ਇਹ ਦੋਸ਼ੀ ਫਰਾਰ ਹੋ ਗਏ, ਜਿਸ ਦੀਆਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਸ ਮਾਮਲੇ ਤੇ ਹੋਰ ਕੀ ਕੁਝ ਜਾਣਕਾਰੀ ਹੈ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
ਕੁੜੀ ਵਿਆਹੀ ਆ ਬਾਕੀਪੁਰ, ਤੇ ਮੁੰਡੇ ਯਾਰੀ ਦੋਸਤੀ 'ਚ ਉੱਥੇ ਚੱਲ ਗਏ ਆ ਜੀ, ਤੇ ਉੱਥੇ ਪਤਾ ਲੱਗਾ ਵੀ ਲੜਾਈ ਝਗੜਾ ਹੋ ਗਿਆ ਉਹਨਾਂ ਦਾ ਤੇ ਬੱਚੇ ਦਾ ਖੂਨ ਹੋ ਗਿਆ ਜੀ। ਵੀਹ ਕੁ ਸਾਲ ਮੁੰਡੇ ਦੀ ਉਮਰ ਆ, ਰਾਣਾ ਸਿੰਘ ਨਾਂ ਆ ਜੀ,
ਕਿੱਥੋਂ ਰਹਿਣ ਵਾਲਾ?
ਤੇ ਸੁਰ ਸਿੰਘ ਦਾ ਜੀ। ਗਰੀਬ ਪਰਿਵਾਰ ਆ ਜੀ, ਸਾਨੂੰ ਇਨਸਾਫ ਚਾਹੀਦਾ ਜੀ।
Thank you sir, ਬਹੁਤ ਬਹੁਤ ਧੰਨਵਾਦ।
ਕੀ ਕੰਮ ਕਰਦਾ ਜੀ? ਕਿੰਨੇ ਭੈਣ ਭਰਾ ਪਰਿਵਾਰ ਚ?
ਇਹ ਜੀ ਛੇ ਭੈਣ ਭਰਾ ਜੀ, ਚਾਰ ਭੈਣਾਂ ਇਹਦੀਆਂ ਤੇ ਦੋ ਭਰਾ ਹੀ ਹੈ ਜੀ। ਇਹ ਸਾਰਿਆਂ ਤੋਂ ਛੋਟਾ ਸੀ ਜੀ। ਗਰੀਬ ਪਰਿਵਾਰ ਹੈ ਜੀ, ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਜੀ।
ਕੀ ਕੰਮ ਕਰਦਾ ਹੈ?
ਇਹ ਦਿਹਾੜੀ ਦੱਪਾ ਹੀ ਕਰਦਾ ਸੀ ਜੀ, ਪੇਂਟ ਦਾ ਕੰਮ ਕਰਦਾ ਸੀ।
ਪਤਾ ਲੱਗਾ ਕਿਉਂ ਉੱਥੇ ਗਿਆ ਸੀ ਬਾਕੀ ਕੀ ਕਰਨ ਗਿਆ?
ਨਹੀਂ, ਇਹ ਨਹੀਂ ਜੀ ਭਾਜੀ ਪਤਾ ਲੱਗਾ ਜੀ ਕਿ, ਕਿਉਂਕਿ ਆਪਾਂ ਮੌਕੇ ਤੋਂ ਉੱਥੇ ਹੈਗੇ ਨਹੀਂ ਹਾਂ।
ਕਿਸ ਤਰ੍ਹਾਂ ਹੋਈ ਡੈਥ, ਕੀ ਵਜ੍ਹਾ ਇਹਦੇ?
ਡੈਥ ਜੀ ਤੇ ਗੋਲੀ ਵੱਜੀ ਜੀ।
ਭਾਈ ਇਹ ਬੱਚੇ ਆਪਸ ਵਿੱਚ ਜਾਂਦੇ ਰਹਿੰਦੇ ਨੇ ਹਰ ਰੋਜ਼ ਹੀ, ਇਹ ਯਾਰ ਦੋਸਤ ਨੇ ਇਕੱਠੇ ਸਾਰੇ, ਤੇ ਅੱਜ ਵੀ ਯਾਰ ਮਤਲਬ ਕਿ ਉਹ ਲੈ ਕੇ ਗਏ, ਕਹਿੰਦੇ ਕਿ ਜਾਣਾ ਵਾ ਇੱਦਾਂ ਰਿਸ਼ਤੇਦਾਰੀ 'ਚ ਕਿਤੇ, ਤੇ ਉਸ ਤਰ੍ਹਾਂ ਵੀ ਵੈਸੇ ਜਾਂਦੇ ਰਹਿੰਦੇ ਨੇ, ਤੇ ਅੱਜ ਵੀ ਗਏ। ਤੇ ਫਿਰ ਸਾਨੂੰ ਸ਼ਾਮੀ ਤਿੰਨ ਢਾਈ ਕੁ ਵਜੇ ਫੋਨ ਆਇਆ ਵਾ ਕਿ ਇੱਦਾਂ ਕਰਕੇ ਨਿੱਕੇ ਨਾਲ ਆਹ ਕੰਮ ਹੋ ਗਿਆ। ਸਾਨੂੰ ਤਾਂ ਬੋਲਦੇ ਹੀ ਕਿ ਸੱਟਾਂ ਲੱਗੀਆਂ, ਸੱਟਾਂ ਲੱਗੀਆਂ। ਇੱਥੇ ਆ ਕੇ ਪਤਾ ਲੱਗਾ ਵੀਰ ਦੀ ਡੈਥ ਹੋ ਗਈ ਹੈ।
ਕਿਸ ਤਰ੍ਹਾਂ ਹੋਈ ਡੈਥ, ਕੀ ਵਜ੍ਹਾ?
ਉਹਦੇ ਤਾਂ ਭਾਜੀ ਅਸੀਂ ਤਾਂ ਦੇਖਿਆ ਨਹੀਂ ਆ, ਪਰ ਸਾਰੇ ਦੱਸਦੇ ਨੇ ਕਿ ਮਤਲਬ ਕਿ ਗੋਲੀਆਂ ਵੱਜੀਆਂ ਉਹਦੇ।
ਇਹਦਾ ਕੀ ਨਾਮ ਸੀ, ਕੀ ਪਿਓ ਦਾ ਨਾਮ, ਕਿੱਥੋਂ ਰਹਿਣ ਵਾਲਾ ਸੀ?
ਪਿਓ ਦਾ ਨਾਮ ਜੀ ਜਸਵੀਰ ਸਿੰਘ ਹੈ।
ਇਹਦਾ ਆਪਣਾ ਕੀ ਨਾਮ?
ਹਾਂਜੀ, ਆਪ ਦਾ ਨਾਮ ਰਾਣਾ ਸਿੰਘ ਹੈ।
ਕਿੱਥੋਂ ਰਹਿਣ ਵਾਲਾ?
ਸੁਰ ਸਿੰਘ ਦਾ ਜੀ।
ਉਮਰ ਕਿੰਨੀ?
ਉਮਰ ਇੱਕੀ ਸਾਲ ਜੀ।
ਕੀ ਕੰਮ ਕਰਦਾ?
ਕੰਮ ਵੀਰ ਜੀ ਪੇਂਟ ਦਾ ਕਰਦੇ, ਮਜ਼ਦੂਰੀ ਕਰਦੇ ਆ ਆਪਾਂ ਸਾਰੇ ਜਣੇ। ਹਾਂਜੀ।
ਕਿੰਨੇ ਭੈਣ ਭਰਾ?
ਭੈਣ ਭਰਾ ਵੀਰ ਜੀ ਚਾਰ, ਚਾਰ ਭੈਣਾਂ ਨੇ ਤੇ ਦੋ ਭਰਾ ਨੇ। ਪਹਿਲੇ ਦੋ ਭਰਾ ਹੈਗੇ, ਉਹਨਾਂ ਦੀ ਡੈਥ ਹੋ ਗਈ ਤੇ ਬਾਪੂ ਦੀ ਡੈਥ ਹੋਈ ਛੇ ਕੁ ਮਹੀਨੇ ਹੋ ਗਏ, ਤੇ ਹੁਣ ਮਾਤਾ ਵਾ ਤੇ ਦੋ ਭਰਾ ਨੇ।
ਕੀ ਹੋਇਆ ਇਹ ਕੰਮ ਸਾਰਾ?
ਇਹ ਕੰਮ ਭਾਜੀ ਇਹ- ਇਹ- ਇੱਥੇ ਬਾਕੀਪੁਰੀ। ਹਾਂਜੀ,
ਕੀ ਕਰਨ ਗਿਆ, ਕਿਹਦੇ ਨਾਲ ਗਿਆ?
ਇਹ ਮੁੰਡੇ ਯਾਰ ਦੋਸਤ ਭਾਜੀ ਆਉਂਦੇ ਜਾਂਦੇ ਰਹਿੰਦੇ ਨੇ ਤੇ ਅੱਜ ਵੀ ਇਦਾਂ ਹੀ ਆਉਣ ਜਾਣ ਦੇ ਚੱਕਰ ਦੇ ਵਿੱਚ ਹੀ ਅੱਜ ਉੱਥੇ ਆਏ ਸੀ ਤੇ ਉੱਥੇ ਇਦਾਂ ਕਰਕੇ ਲੜਾਈ ਹੋ ਗਈ ਤੇ ਉੱਥੇ ਗੋਲੀਆਂ ਵੱਜ ਗਈਆਂ।
ਕੀ ਮੰਗ ਕਰ?
ਮੰਗ ਇਨਸਾਫ ਚਾਹੀਦਾ ਸਾਨੂੰ, ਸਾਡਾ ਭਰਾ ਗਿਆ ਵਾ।
ਤੁਹਾਡਾ ਕੀ ਨਾਮ?
ਜੈਪਾਲ ਸਿੰਘ।
ਤੇ ਬਾਕੀਪੁਰ ਦੇ ਵਿੱਚ ਫਾਇਰ ਇੰਸੀਡੈਂਟ ਹੋਇਆ ਸੀ, ਜਿਹਦੇ ਵਿੱਚ ਬਾਕੀਪੁਰ ਦੇ ਲੜਕੇ ਸੀਗੇ ਤੇ ਸੁਰ ਸਿੰਘ ਕਾਲਜ ਦੇ ਲੜਕੇ ਸੀਗੇ। ਪਿੱਛੇ ਥੋੜ੍ਹੀ ਦੇਰ ਪਹਿਲੇ ਕਿਤੇ ਲੜਕੇ ਦਾ ਕੋਈ ਡਿਸਪਿਊਟ ਸੀਗਾ ਤੇ ਉਹ ਕਿਸੇ ਨੇ ਲੜਕੀ ਛੇੜ ਦਿੱਤੀ ਸੀ ਤੇ ਉਹ ਆਪਸ 'ਚ ਪਹਿਲੇ ਰਾਜੀਨਾਮਾ ਹੋ ਗਿਆ ਸੀ। ਤੇ ਅੱਜ ਫਿਰ ਜਿਹੜਾ ਉਹਨਾਂ ਨੇ ਇੱਕ ਦੂਜੇ ਨੂੰ ਚੇਸ ਕਰਤੇ ਤੇ ਬਾਕੀਪੁਰ ਦੇ ਵਿੱਚ ਉਹਤੇ ਗੋਲੀਆਂ ਚਲਾਈਆਂ ਜੀ ਤੇ ਮੁੰਡਾ ਸੁਰ ਸਿੰਘ ਦਾ ਮੁੰਡਾ ਇੱਕ ਰਾਣਾ ਸੀਗਾ ਤੇ ਉਹਦੇ ਚੈਸਟ ਤੇ ਗੋਲੀ ਵੱਜੀ, ਉਹਦੀ ਡੈਥ ਹੋਈ ਹੈਗੀ। ਸੋ ਹੁਣ ਸਾਡੀ ਪੁਲਿਸ ਪਾਰਟੀ ਜਿਹੜੀ ਸਾਰੀਆਂ ਜਿਹੜੇ ਸੀਸੀਟੀਵੀ ਕੈਮਰੇ ਵਗੈਰਾ ਚੈੱਕ ਕਰਕੇ ਤੇ ਨਾਲੇ ਜਿਹੜੇ ਸਾਡੇ ਸੋਰਸਿਸ ਵਗੈਰਾ ਜਿਹੜੇ ਅਸੀਂ ਕਰ ਰਹੇ ਹਾਂ ਤੇ ਉਹ ਕਰਕੇ ਤੇ ਜਲਦੀ ਜਲਦੀ ਇਹਨੂੰ ਟਰੇਸ ਕਰ ਲਾਂਗੇ। ਬਾਈ ਨੇਮ ਤੁਹਾਨੂੰ ਪਤਾ ਲੱਗ ਹੀ ਹੈ ਕਿਹੜੇ ਕਿਹੜੇ ਬੰਦੇ, ਜਸਟ ਉਹਨਾਂ ਦੇ ਰੇਡਸ ਕਰਕੇ ਤੇ ਉਹਨਾਂ ਦੇ ਘਰਾਂ ਦੇ ਵਿੱਚ ਜਾਂ ਕਿੱਥੇ ਉਹ ਛੁਪੇ ਨੇ ਜਾਂ ਉਹਨਾਂ ਦੇ ਮੋਬਾਈਲ ਦੇ ਟਰੈਕ ਕਰਕੇ ਤੇ ਉਸ ਤੋਂ ਬਾਅਦ ਅਸੀਂ ਉਹਨੂੰ ਗ੍ਰਿਫਤਾਰ ਕਰਾਂਗੇ।
ਸਰ, ਕੋਈ ਇਹਨਾਂ ਨੇ ਟਾਈਮ ਵਗੈਰਾ ਰੱਖਿਆ ਸੀ ਆਪਸ ਵਿੱਚ ਜਾਂ ਵੈਸੇ ਇੱਥੇ ਆਈ ਸੀ?
ਨਹੀਂ, ਹੁਣ ਜਿਸ ਹਿਸਾਬ ਨਾਲ ਕਿ ਵੀਡੀਓ ਅਸੀਂ ਦੇਖ ਰਹੇ ਹਾਂ ਤੇ ਉਹ ਕਾਫੀ ਪਹਿਲੇ ਵੀ ਕਿਤੇ ਲੜ ਕੇ ਆਏ ਨੇ ਸ਼ਹਿਰ ਦੇ ਵਿੱਚ। ਉਸ ਤੋਂ ਬਾਅਦ ਫਿਰ ਇਹਨਾਂ ਨੇ ਟਾਈਮ ਰੱਖਿਆ ਸੀ ਉੱਥੇ ਆਏ, ਉਹਦੇ ਪਿੱਛੇ ਗੱਡ- ਗੱਡੀਆਂ ਦਾ ਪਿੱਛਾ ਕਰਦੇ ਹੋਏ ਇੱਕਦਮ ਅਸੀਂ ਉੱਥੇ ਬਾਕੀਪੁਰ ਦੇ ਰੋਕ ਕੇ ਤੇ ਆਪਸ ਦੇ ਵਿੱਚ ਲੜ ਕੇ ਤੇ ਭੱਜੇ ਵੀ ਸੀ, ਖੇਤਾਂ ਖੂਤਾਂ ਵਾਲੇ ਪਾਸੇ ਭੱਜੇ, ਉੱਥੇ ਦੀ ਵੀ ਆਈ ਹੈ ਰਿਫਸ਼ਲ ਵਗੈਰਾ ਕਰਦੇ ਹੋਏ ਸੀ।
ਨਹੀਂ ਤਾਂ ਉਹਨੇ ਉਹਨੇ ਨਹੀਂ ਸੁਣਨਾ।
ਤੋ ਇਹਨਾਂ ਨੇ ਟਾਈਮ ਰੱਖਿਆ ਸੀ ਦੋਨਾਂ ਪਾਰਟੀਆਂ ਨੇ ਆਪਸ ਵਿੱਚ, ਕੋਈ ਲੜਕੀ ਦਾ ਰੌਲਾ ਸੀ।
ਉਹ ਤਾਂ ਬਹੁਤ ਰੋਣ ਵੀ ਤਾਂ ਬਹੁਤ ਰੋਣ ਹੀ ਦਿਆ ਵਾ।
ਦੇਖੋ, ਐਫ ਆਈ ਆਰ ਲੌਜ ਹੋ ਗਈ ਹੈਗੀ ਹੈ ਤੇ ਰੇਡ ਪਾਰਟੀਆਂ ਸਾਡੀ ਗਈਆਂ ਹੋਈਆਂ ਸਾਰੇ ਪਾਸੇ, ਤੋਂ ਵਿਦਇਨ ਡੇ ਸੋ ਔਰ ਅੱਜ ਰਾਤ ਤੱਕ ਕੋਈ ਨਾ ਕੋਈ ਅਸੀਂ ਜਿਹੜਾ ਰਾਊਂਡ ਅਪ ਕਰਕੇ ਤੇ ਅਸੀਂ ਉਹਨਾਂ ਨੂੰ ਗ੍ਰਿਫਤਾਰ ਕਰਾਂਗੇ।